ਬਠਿੰਡਾ ਸੀਟ ਤੇ ਕੌਣ ਮਾਰੂ ਬਾਜੀ? ਕਿ ਬਾਦਲ ਪਰਿਵਾਰ ਆਪਣੇ ਘਰ 'ਚ ਦੁਬਾਰਾ ਰਹੂ ਕਾਬਜ਼ ਜਾਂ ਖੁੱਡੀਆਂ ਪਰਿਵਾਰ ਅੱਗੇ ਟੇਕਣੇ ਪੈਣਗੇ ਗੋਡੇ, ਜਾਂ ਫਿਰ ਕਾਂਗਰਸ ਜਾਂ ਭਾਜਪਾ ਗੱਡਣਗੇ ਆਪਣਾ ਝੰਡਾ? ਕੀ ਹੈ ਬਠਿੰਡਾ ਸੀਟ ਦਾ ਹੁਣ ਤੱਕ ਦਾ ਇਤਿਹਾਸ, ਤਾਂ ਆਓ ਜਾਣੀਏ। ਲੋਕ ਸਭਾ ਹਲਕਾ ਬਠਿੰਡਾ ਉੱਨੀ ਸੌ ਇਕਵੰਜਾ ਦੇ ਵਿੱਚ ਹੋਂਦ ਚ ਆਇਆ। ਸਾਲ ਉੱਨੀ ਸੌ ਇਕਵੰਜਾ ਤੋਂ ਦੋ ਹਜ਼ਾਰ ਉੱਨੀ ਤੱਕ ਸਤਾਰਾਂ ਲੋਕ ਸਭਾਵਾਂ ਪੂਰੀਆਂ ਹੋ ਚੁੱਕੀਆਂ ਨੇ। ਉੱਨੀ ਸੌ ਇਕਵੰਜਾ ਦੇ ਵਿੱਚ ਪਹਿਲੀ ਵਾਰ ਕਾਂਗਰਸ ਪਾਰਟੀ ਦੇ ਅਜੀਤ ਸਿੰਘ ਲੋਕ ਸਭਾ ਮੈਂਬਰ ਬਣੇ ਤੇ ਦੁਬਾਰਾ ਫਿਰ ਉੱਨੀ ਸੌ ਸਤਵੰਜਾ ਦੀਆਂ ਲੋਕ ਸਭਾ ਚੋਣਾਂ ਮੌਕੇ ਉਹਨਾਂ ਨੇ ਹੀ ਬਾਜੀ ਮਾਰੀ। ਹੁਣ ਤੱਕ ਹੋਈਆਂ ਲੋਕ ਸਭਾ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਸ ਵਾਰ, ਕਾਂਗਰਸ ਚਾਰ ਵਾਰ, ਦੋ ਵਾਰ ਸੀਪੀਆਈ ਤੇ ਇੱਕ ਵਾਰ ਸ਼੍ਰੋਮਣੀ ਅਕਾਲੀ ਦਲ ਮਾਨ ਦਾ ਉਮੀਦਵਾਰ ਜੇਤੂ ਰਿਹਾ। ਲੋਕ ਸਭਾ ਹਲਕਾ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬੀਬੀ ਹਰਸਿਮਰਤ ਕੌਰ ਬਾਦਲ ਲਗਾਤਾਰ ਤਿੰਨ ਵਾਰ, ਧੰਨਾ ਸਿੰਘ ਗੁਲਸ਼ਨ ਦੋ ਵਾਰ, ਉਹਨਾਂ ਦੀ ਧੀ ਪਰਮਜੀਤ ਕੌਰ ਗੁਲਸ਼ਨ ਵੀ ਇੱਕ ਵਾਰ ਮੈਂਬਰ ਆਫ ਪਾਰਲੀਮੈਂਟ ਚੁਣੇ ਗਏ। ਸੀਪੀਆਈ ਦੇ ਆਗੂ ਇਸੇ ਸੀਟ ਤੋਂ ਭਾਨ ਸਿੰਘ ਭੌਰਾ ਵੀ ਦੋ ਵਾਰ ਐਮਪੀ ਰਹੇ। ਉੱਨੀ ਸੌ ਇਕਵੰਜਾ ਤੋਂ ਦੋ ਹਜ਼ਾਰ ਚਾਰ ਤੱਕ ਬਠਿੰਡਾ ਹਲਕਾ ਰਿਜ਼ਰਵ ਰਿਹਾ। ਦੋ ਹਜ਼ਾਰ ਨੌ ਤੋਂ ਜਨਰਲ ਹਲਕਾ ਹੋਣ ਕਰਕੇ ਸਿਆਸੀ ਟੱਕਰ ਹੋਰ ਦਿਲਚਸਪ ਹੋ ਗਈ। ਦੋ ਹਜ਼ਾਰ ਨੌ ਤੋਂ ਬਠਿੰਡਾ ਹਲਕੇ ਤੋਂ ਅਕਾਲੀ ਦਲ ਦੇ ਆਗੂ ਬੀਬੀ ਹਰਸਿਮਰਤ ਕੌਰ ਬਾਦਲ ਹੀ ਲਗਾਤਾਰ ਮੈਂਬਰ ਆਫ ਪਾਰਲੀਮੈਂਟ ਬਣਦੇ ਆ ਰਹੇ ਨੇ। ਬਠਿੰਡਾ ਸੀਟ ਤੋਂ ਸਭ ਤੋਂ ਦਿਲਚਸਪ ਗੱਲ ਇਹ ਰਹੀ ਕਿ ਜਿੱਥੇ ਸੀਪੀਆਈ ਦੇ ਭਾਨ ਸਿੰਘ ਭੌਰਾ ਦੋ ਵਾਰ ਮੈਂਬਰ ਆਫ ਪਾਰਲੀਮੈਂਟ ਬਣੇ, ਉੱਥੇ ਹੀ ਅਗਲੀਆਂ ਚੋਣਾਂ ਮੌਕੇ ਸੀਪੀਆਈ ਦੇ ਆਗੂ ਮੱਖਣ ਸਿੰਘ ਤਿੰਨ ਵਾਰ ਬੁਰੀ ਤਰ੍ਹਾਂ ਹਾਰ ਗਏ। ਉੱਨੀ ਸੌ ਇਕਵੰਜਾ ਤੋਂ ਹੁਣ ਤੱਕ ਸੀਪੀਆਈ ਦਾ ਵੋਟ ਵੋਟ ਬੈਂਕ ਇਕਵੰਜਾ ਪੁਆਇੰਟ ਛਿਆਲੀ ਪਰਸੈਂਟ ਤੋਂ ਖਿਸਕ ਕੇ ਇੱਕ ਪੁਆਇੰਟ ਪੰਜ ਪਰਸੈਂਟ ਤੇ ਆ ਗਿਆ ਅਤੇ ਦੋ ਹਜ਼ਾਰ ਚਾਰ ਤੋਂ ਬਾਅਦ ਸੀਪੀਆਈ ਦਾ ਕੋਈ ਵੀ ਆਗੂ ਬਠਿੰਡਾ ਤੋਂ ਲੋਕ ਸਭਾ ਹਲਕੇ ਤੋਂ ਚੋਣ ਲੜਨ ਦਾ ਉੱਦਮ ਨਹੀਂ ਕਰ ਸਕਿਆ। ਜੇਕਰ ਲੋਕ ਸਭਾ ਹਲਕਾ ਬਠਿੰਡਾ ਤੋਂ ਅਕਾਲੀ ਦਲ ਨੂੰ ਪਿਛਲੀਆਂ ਤਿੰਨ ਚੋਣਾਂ ਦੌਰਾਨ ਪਈ ਵੋਟ ਦੀ ਪ੍ਰਤੀਸ਼ਤ ਦੇਖੀ ਜਾਵੇ ਤਾਂ ਦੋ ਹਜ਼ਾਰ ਨੌ ਦੀਆਂ ਚੋਣਾਂ ਚੋਣਾਂ ਮੌਕੇ ਉਨਤਾਲੀ ਪੁਆਇੰਟ ਇਕਾਹਠ ਪਰਸੈਂਟ, ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਤੇਤੀ ਪੁਆਇੰਟ ਪਝੱਤਰ ਪਰਸੈਂਟ ਭਾਵ ਛੇ ਪਰਸੈਂਟ ਵੋਟ ਖਿਸਕੀ ਅਤੇ ਦੋ ਹਜ਼ਾਰ ਉੱਨੀ ਦੇ ਵਿੱਚ ਬੀਬਾ ਬਾਦਲ ਨੂੰ ਚਾਲੀ ਪੁਆਇੰਟ ਅਠਾਨਵੇਂ ਪ੍ਰਤੀਸ਼ਤ ਵੋਟ ਪਈ। ਜੇਕਰ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਸੰਦਰਭ ਦੇ ਵਿੱਚ ਦੇਖਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਅੱਗੇ ਕਾਫੀ ਚੁਣੌਤੀਆਂ ਨੇ, ਕਿਉਂਕਿ ਇੱਕ ਤਾਂ ਇਹਨਾਂ ਚੋਣਾਂ ਦੇ ਵਿੱਚ ਅਕਾਲੀ ਦਲ ਦਾ ਭਾਜਪਾ ਦੇ ਨਾਲ ਗੱਠਜੋੜ ਨਹੀਂ ਹੋ ਸਕਿਆ, ਜਿਸ ਦੇ ਕਾਰਨ ਵੋਟ ਪ੍ਰਤੀਸ਼ਤ ਘਟ ਸਕਦੀ ਹੈ, ਕਿਉਂਕਿ ਭਾਜਪਾ ਆਪਣੇ ਉਮੀਦਵਾਰ ਨੂੰ ਮੈਦਾਨ ਦੇ ਵਿੱਚ ਉਤਾਰੇਗੀ, ਜਿਸ ਦੇ ਕਾਰਨ ਸ਼ਹਿਰੀ ਵੋਟ ਜੋ ਕਦੇ ਗੱਠਜੋੜ ਦੇ ਉਮੀਦਵਾਰ ਨੂੰ ਪੈਂਦੀ ਸੀ, ਉਸ ਨੂੰ ਬੀਜੇਪੀ ਆਪਣੇ ਵੱਲ ਖਿੱਚਣ ਦੇ ਲਈ ਪੂਰਾ ਯਤਨ ਕਰੇਗੀ। ਆਮ ਲੋਕਾਂ ਦੀ ਚਰਚਾ ਅਨੁਸਾਰ ਬਠਿੰਡਾ ਸੀਟ ਤੇ ਅਕਾਲੀ ਦਲ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਵੀ ਸਖਤ ਟੱਕਰ ਦੇ ਸਕਦੇ ਨੇ, ਕਿਉਂਕਿ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਮੌਕੇ ਬਠਿੰਡਾ ਲੋਕ ਸਭਾ ਹਲਕੇ ਦੇ ਵਿੱਚ ਪੈਂਦੇ ਲੰਬੀ ਵਿਧਾਨ ਸਭਾ ਹਲਕੇ ਤੋਂ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਸਿਆਸਤ ਦੇ ਥੰਮ੍ਹ ਅਕਾਲੀ ਦਲ ਦੇ ਪ੍ਰਧਾਨ ਤੇ ਪੰਜ ਵਾਰ ਦੇ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ ਗਿਆ।
ਇਸੇ ਲਈ ਲੋਕ ਹੁਣ ਬਠਿੰਡਾ ਸੀਟ ਨੂੰ ਬਾਦਲ ਪਰਿਵਾਰ ਦੀ ਹੋਂਦ ਦੀ ਲੜਾਈ ਵਜੋਂ ਵੀ ਮੰਨ ਰਹੇ ਨੇ। ਬਠਿੰਡਾ ਲੋਕ ਸਭਾ ਹਲਕੇ ਤੋਂ ਅਜੇ ਆਮ ਆਦਮੀ ਪਾਰਟੀ ਨੇ ਹੀ ਆਪਣਾ ਉਮੀਦਵਾਰ ਐਲਾਨਿਆ ਹੈ। ਦੂਸਰੀਆਂ ਪਾਰਟੀਆਂ ਦੇ ਉਮੀਦਵਾਰ ਤੋਂ ਬਾਅਦ ਸਿਆਸਤ ਦਾ ਮੈਦਾਨ ਹੋਰ ਵੀ ਜ਼ਿਆਦਾ ਪੱਕੇਗਾ। ਤੁਸੀਂ ਆਪਣੀ ਰਾਏ ਬਠਿੰਡਾ ਲੋਕ ਸਭਾ ਸੀਟ ਦੇ ਬਾਰੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।